ਕੋਈ ਗੱਲ ਨਹੀਂ, ਇੱਕ ਦਿਨ ਸਭ ਨੇ ਹੋ ਜਾਣਾ, ਯਾਦ ਰਹਿਣੀਆਂ ਯਾਦਾਂ ਨੇ। ਲਓ, ਇੱਕ ਗਿਆਰਾਂ ਸੌ ਹੋਰ ਕਰ ਦਿਓ। ਉਹ ਸਰਦਾਰ ਗੁਰਦੇਵ ਸਿੰਘ ਜੀ ਕੋਚ ਸਾਹਿਬ ਇੱਕ ਗੋਲ ਕਰਦੇ ਆ ਤੇ ਗੁਰਸਾਹਿਬ ਸਿੰਘ ਜੀ ਬਾਬਾ ਕਹਿੰਦੇ ਵੀ ਗਿਆਰਾਂ ਸੌ ਦੇ ਨਾਲ ਜਿਹੜੇ ਬਾਰਾਂ ਦੇ ਸਹਿਯੋਗ ਨੇ, ਜਿਨ੍ਹਾਂ ਰੂਹਾਂ ਦੇ ਸਹਿਯੋਗ ਨੇ, ਸਾਰੀਆਂ ਰੂਹਾਂ ਬਹੁਤ ਸਤਿਕਾਰ ਦੇ ਯੋਗ ਨੇ। ਨਾਲ ਹੀ ਵੱਡਾ ਧੰਨਵਾਦ ਲਵਦੀਪ ਸਿੰਘ ਜੀ ਪੰਜਾਬ ਪੁਲਿਸ ਤੇ ਨਾਲ ਗੁਰਜੰਟ ਖਹਿਰਾ ਜੀ ਪੰਜਾਬ ਪੁਲਿਸ, ਮਾਹੀ ਸੋਢੀ ਜੀ, ਗੁਰਪ੍ਰੀਤ ਸਿੰਘ ਜੀ ਗਲੋਬਲ ਐਡਵੈਂਚਰ ਇਮੀਗ੍ਰੇਸ਼ਨ ਵਾਲੇ, ਨਾਲ ਹੀ ਵਿੱਕੀ ਗਿੱਲ ਜੀ ਤੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ। ਸਾਡੀ ਜਨਤਾ ਨਿਆਵਾਂ ਥੱਲੇ ਆਈਆਂ ਵੇਖੀਆਂ ਵੀ ਮਾਂ ਨੂੰ ਰੱਬ ਕਹਿੰਦੀ ਇੱਥੇ ਸਾਰੀ ਦੁਨੀਆ ਤੇ ਸੜਕਾਂ ਤੇ ਰੋਂਦੀਆਂ ਮੈਂ ਮਾਈਆਂ ਵੇਖੀਆਂ।
ਲੱਪੂ ਪਾ ਦੇ, ਲੱਪੂ ਪਾ ਦੇ।
ਆਓ ਜੀ, ਘੋਲੀਆ ਟੀਮ ਮੇਰੇ ਖਿਆਲ ਦੇ ਨਾਲ ਆ ਗਈ ਹੈ। ਗੁਰਸਾਹਿਬ ਕਰਨੋਟ ਵੀ ਘੋਲੀ ਆ ਗਈ। ਲਓ, ਫਰੀਦਕੋਟ ਟੀਮ ਵੀ ਤਿਆਰ ਬਰ ਤਿਆਰ ਹੈ। ਨਾਲ ਹੀ ਆਪਾਂ ਸ਼ੁਰੂਆਤ ਕਰ ਦੇਣੀ ਆਪਾਂ ਦੂਜੇ ਸੈਮੀਫਾਈਨਲ ਮੁਕਾਬਲੇ ਦੀ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਬੀਤਦਾ ਸਮਾਂ ਤੇ ਜਿੱਤਾਂ ਗੱਲਾਂ ਸਮੇਂ ਦੀਆਂ ਹੋਣੀਆਂ, ਕਿਹੜੀ ਜਿੱਤਦੀ ਕਿਹੜੀ ਹਾਰਦੀ। ਪਰ ਸਾਹਮਣੇ ਆਓ ਫਿਰੋਜ਼ਪੁਰੀਆ ਫੇਰ ਬੱਲੇ ਬੱਲੇ ਕਰਵਾ ਗਿਆ, ਗੱਲਾਂ ਟਿਕਾਣੇ ਲਾ ਗਿਆ, ਭਾਜੀ ਬਰਾਬਰ ਕਰ ਗਿਆ। ਹੀਰੇ ਤੋਂ ਮਿੱਟੀ ਬਣ ਜਾਗੇ ਪਰ ਹੱਥ ਨਾ ਅੱਡਾਂਗੇ, ਤੂੰ ਜੋ ਵੀ ਕਰਨਾ ਕਰ ਲਈ ਤੇ ਵੱਜ ਬਰਾਬਰ ਗੱਡਾਂਗੇ। ਆਓ ਫਿਰੋਜ਼ਪੁਰੀਆ ਬੱਲੇ। ਲਓ ਸਭਨੇ ਕਹਿੰਦੇ ਘੋੜਾ ਟਰਾਈ ਕਰਦਾ ਰਪਾਣਾ ਹੀ ਪਿੰਡ ਵਾਲਾ, ਇੱਕ ਹੋਰ ਟਿਕਾਣੇ ਬਚ ਗਈ, ਪਰ ਆ ਅੰਕਿਤ ਹੈ। ਆਹ ਕਹਿੰਦੇ ਕਹਿੰਦੇ ਛੋਟੀ ਉਮਰ ਦਾ ਝੋਟਾ ਜਿਹੜਾ ਹੁਣ ਗੱਲਾਂ ਟਿਕਾ।
ਘੋੜਾ ਘੋੜਾ ਘੋੜਾ। ਉਹ ਸਾਡੀ ਬਾਲ ਨਹੀਂ ਆਉਂਦੀ ਯਾਰ ਮੈਨੂੰ। ਅੱਗੇ ਬਾਲ ਸੁੱਟ ਕਿੱਥੇ ਬਾਲ ਗਈ ਓਏ?
ਅੱਜ ਦਾ ਜੋ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਕਿਹਨਾਂ ਵੱਲੋਂ ਕਰਾਇਆ ਜਾ ਰਿਹਾ ਤੇ ਕਿੱਥੇ ਹੋ ਰਿਹਾ?
ਇਹ ਜਿਹੜਾ ਅੱਜ ਦਾ ਟੂਰਨਾਮੈਂਟ ਆ, ਇਹ ਰੇਲਵੇ ਗਰਾਊਂਡ ਦੇ ਵਿੱਚ ਕਰਾਇਆ ਜਾ ਰਿਹਾ ਹੈ। ਇਹ ਸਾਰੇ ਹੀ ਜਿੰਨੇ ਵੀ ਫਿਰੋਜ਼ਪੁਰ ਦੀ ਟੀਮ ਮੈਂਬਰ ਨੇ ਮਾਰਨਿੰਗ ਕਲੱਬ ਦੇ, ਉਹਨਾਂ ਵੱਲੋਂ ਇਹ ਟੂਰਨਾਮੈਂਟ ਨੂੰ ਲਿਖਿਆ ਗਿਆ ਹੈ, ਜਿਹਦੇ ਵਿੱਚ ਪਹਿਲਾ ਇਨਾਮ ਪੰਦਰਾਂ ਹਜ਼ਾਰ ਰੱਖਿਆ ਗਿਆ, ਦੂਜਾ ਇਨਾਮ ਜਿਹੜਾ ਕੀ ਹੈ ਗਿਆਰਾਂ ਹਜ਼ਾਰ ਰੁਪਈਆ ਰੱਖਿਆ ਗਿਆ। ਇਹ ਸਾਰੇ ਹੀ ਵੱਡੇ ਵੀਰ ਜਿੰਨੇ ਵੀ ਆਪਣੇ, ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ।
ਇਹ ਕਿੱਥੋਂ ਕਿੱਥੋਂ ਟੀਮਾਂ ਆਈਆਂ ਜੀ?
ਇਹ ਆਪਣੇ ਕੋਲ ਬਾਰਾਂ ਟੀਮਾਂ ਪਹੁੰਚੀਆਂ ਨੇ ਜੀ। ਅਲੱਗ-ਅਲੱਗ ਜ਼ਿਲ੍ਹੇ ਤੋਂ ਟੀਮਾਂ ਆਈਆਂ ਹੈ। ਕੋਈ ਮੁਕਤਸਰ ਤੋਂ ਪਹੁੰਚੀ ਹੈ ਜੀ, ਕੋਈ ਰੁਪਾਣੇ ਤੋਂ ਪਹੁੰਚੀ ਆ, ਕੋਈ ਘੋਲੀਏ ਤੋਂ ਪਹੁੰਚੀ ਹੈ ਜੀ, ਫਰੀਦਕੋਟ ਤੋਂ ਟੀਮਾਂ ਆਪਣੇ ਕੋਲ, ਗਿੱਲ ਪਿੰਡ, ਮੁੱਦਕੀ, ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਪਣੇ ਕੋਲ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਨੇ ਜੀ ਵਿਸ਼ੇਸ਼ ਤੌਰ ਤੇ।
ਇਹ ਜ਼ਿਲ੍ਹਾ ਟੂਰਨਾਮੈਂਟ ਕਰਾਇਆ ਗਿਆ?
ਇਹ ਓਪਨ ਟੂਰਨਾਮੈਂਟ ਕਰਾਇਆ ਗਿਆ ਜੀ ਮਾਰਨਿੰਗ ਕਲੱਬ ਵੱਲੋਂ ਜੀ।
ਅੱਛਾ, ਕਰਾ। ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਅਸੀਂ ਪਿਛਲੇ ਸਾਲ ਤੋਂ ਉਪਰਾਲਾ ਸ਼ੁਰੂ ਕੀਤਾ ਤੇ ਅਸੀਂ ਸਾਰੇ ਮੁਲਾਜ਼ਮ ਵੀਰ ਤੇ ਜਿਹੜੇ ਵੀ ਅਸੀਂ ਫੁੱਟਬਾਲ ਖੇਡਦੇ ਹਾਂ ਇੱਥੇ ਮਾਰਨਿੰਗ ਦੇ ਟਾਈਮ ਅਸੀਂ ਫੁੱਟਬਾਲ ਖੇਡਦੇ ਹਾਂ, ਇਹਨਾਂ ਨੇ ਅਸੀਂ ਰਲ ਕੇ ਉਪਰਾਲਾ ਸ਼ੁਰੂ ਕੀਤਾ। ਇਹਦੇ ਨਾਲ ਇੱਕ ਤਾਂ ਨਸ਼ੇ ਵੱਲੋਂ ਮੁੱਖ ਮੁੜ ਸਾਡਾ ਮੇਨ ਮੁੱਦਾ ਤੇ ਇਹ ਆ, ਦੂਜਾ ਉਹਦੇ ਨਾਲ ਕੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇੱਕ ਚੰਗੇ ਪਾਸੇ ਲੱਗਦੀ ਹੈ, ਜਿਹਦੇ ਨਾਲ ਕਿ ਆਪਾਂ ਸਰੀਰਕ ਫਿਟਨੈਸ ਵੀ ਕਹਿ ਸਕਦੇ ਹਾਂ ਤੇ ਚੰਗੇ ਕੰਮ ਨੂੰ ਵੀ ਲੱਗਦੀ ਆ। ਇਸ ਕਰਕੇ ਅਸੀਂ ਕਰਵਾਉਂਦੇ ਹਾਂ। ਇਹ ਸਾਡਾ ਦੂਜਾ ਸਾਲ ਆ ਤੇ ਅਸੀਂ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਵੀ ਹਰੇਕ ਸਾਲ ਇਸੇ ਸਾਲ ਤਰ੍ਹਾਂ ਅਸੀਂ ਉਹਨਾਂ ਹਰੇਕ ਸਾਲ ਟੂਰਨਾਮੈਂਟ ਕਰਵਾਇਆ ਜਾਏਗਾ। ਇਹ ਇਹ ਟੋਟਲ ਅਸੀਂ ਬਾਰਾਂ ਟੀਮਾਂ ਰੱਖੀਆਂ।
ਕਿੰਨੀਆਂ ਟੀਮਾਂ ਆਈਆਂ ਅੱਜ?
ਟੀਮਾਂ ਇਸ ਤੋਂ ਬਹੁਤ ਹੋਰ ਵੀ ਐਂਟਰ ਹੋਣੀਆਂ ਚਾਹ ਰਹੀਆਂ, ਪਰ ਅਸੀਂ ਇੱਕ ਦਿਨ ਦਾ ਟੂਰਨਾਮੈਂਟ ਕਰਵਾਇਆ, ਉਹਦੇ ਕਰਕੇ ਅਸੀਂ ਵੱਧ ਤੋਂ ਵੱਧ ਬਾਰਾਂ ਟੀਮਾਂ ਹੀ ਰੱਖ ਸਕੇ ਹਾਂ। ਉਸ ਤੋਂ ਬਾਅਦ ਅਸੀਂ ਟੀਮਾਂ ਐਂਟਰ ਨਹੀਂ ਕੀਤੀਆਂ ਇੱਥੇ।
ਇਹ ਇੱਕ ਦਿਨ ਹੀ ਚੱਲੇਗਾ ਕਿ ਹੋਰ ਵੀ ਚੱਲੇਗਾ?
ਇਹ ਅਸੀਂ ਇੱਕ ਦਿਨ ਦਾ ਟੂਰਨਾਮੈਂਟ ਕਰਵਾਇਆ, ਜਿਹਦੇ ਵਿੱਚ ਕਈ ਜ਼ਿਲ੍ਹਿਆਂ ਤੋਂ ਟੀਮਾਂ ਆਈਆਂ, ਜਿਵੇਂ ਮੁਕਤਸਰ ਜ਼ਿਲ੍ਹੇ ਤੋਂ ਟੀਮਾਂ ਆਈਆਂ, ਕੁਛ ਫਰੀਦਕੋਟ ਜ਼ਿਲ੍ਹੇ ਦੀਆਂ ਹੈਗੀਆਂ, ਫਿਰੋਜ਼ਪੁਰ ਜਿੱਥੇ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਤੇ ਬਠਿੰਡੇ ਤੋਂ ਆ ਤੇ ਮੋਗੇ ਜ਼ਿਲ੍ਹੇ ਦੀਆਂ ਟੀਮਾਂ, ਪੰਜ ਸੱਤ ਜ਼ਿਲ੍ਹਿਆਂ ਤੋਂ ਰਲ ਕੇ ਟੀਮਾਂ ਆਈਆਂ ਹੋਈਆਂ ਨੇ ਇੱਥੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ, ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸੀਂ ਵੇਖ ਰਹੇ ਹਾਂ ਵੀ ਨੌਜਵਾਨ ਗਰਾਊਂਡਾਂ ਵਿੱਚ ਆਉਣਾ ਬਹੁਤ ਘੱਟ ਗਏ ਆ। ਉਹ ਕੀ ਕਰਦੇ ਆ, ਮੋਬਾਈਲਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਐਡਿਕਟਡ ਹੋ ਗਏ ਆ। ਤੇ ਸਾਡਾ ਟੂਰਨਾਮੈਂਟ ਕਰਵਾਉਣ ਦਾ ਇਹੀ ਉਦੇਸ਼ ਆ ਵੀ ਇਹਦੇ ਨਾਲ ਕਿ ਦੁਬਾਰਾ ਜਿਹੜੇ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਪੁਰਾਣੇ ਪਲੇਅਰ ਆ, ਉਹਨਾਂ ਸਿੱਖਿਆ ਲੈ ਕੇ ਨੌਜਵਾਨ ਪੀੜ੍ਹੀ ਪੀੜ੍ਹੀ ਦੁਬਾਰਾ ਗਰਾਊਂਡਾਂ ਦੇ ਵਿੱਚ ਮੁੜ ਵਾਪਸ ਆਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਭੇਜ ਸਿੰਘ ਜੀ ਤੇ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ ਜੀ।